Jalandhar Lok Sabha seat ਨੂੰ ਲੈ ਕੇ ਕਾਂਗਰਸ ਪਾਰਟੀ ਦਾ ਉਮੀਦਵਾਰ ਕਿਹੜਾ ਹੋਏਗਾ, ਇਸ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ charanjit singh channi ਅਤੇ ਸਾਬਕਾ ਮੈਂਬਰ ਪਾਰਲੀਮੈਂਟ ਚੌਧਰੀ ਸੰਤੋਖ ਸਿੰਘ ਦੇ ਲੜਕੇ vikram singh choudhary ਦੀ ਆਪਸ ਦੇ ਵਿੱਚ ਖੜਕ ਪਈ ਹੈ। ਹਾਲਾਂਕਿ ਇਸ ਮਸਲੇ ਦੇ ਵਿੱਚ ਜਦੋਂ ਟਿਕਟਾਂ ਦੇਣ ਦੀ ਗੱਲ ਹੋਈ ਆ, ਸਾਬਕਾ ਮੁੱਖ ਮੰਤਰੀ charanjit singh channi ਵੱਲੋਂ ਕੁਝ ਟਿੱਪਣੀ ਤੇ ਨਹੀਂ ਕੀਤੀ ਗਈ, ਲੇਕਿਨ ਲਗਾਤਾਰ vikram singh choudhary ਜਿਹੜੇ ਫਿਲੌਰ ਤੋਂ ਕਾਂਗਰਸ ਪਾਰਟੀ ਦੇ MLA ਵੀ ਆ, ਉਹ ਆਹੇ ਬਗਾਹੇ ਸਾਬਕਾ ਮੁੱਖ ਮੰਤਰੀ charanjit singh channi ਤੇ ਟਿੱਪਣੀਆਂ ਵੀ ਕਰ ਰਹੇ ਨੇ ਤੇ ਨਾਲ ਦੀ ਨਾਲ ਮਜ਼ਾਕ ਵੀ ਕਰ ਰਹੇ ਨੇ। ਜਿਹੜੀ MLA ਦੀ ਨਵੀਂ ਜਿਹੜੀ ਟਿੱਪਣੀ ਆਈ, ਉਹਦੇ 'ਚ ਕਿਹਾ ਕਿ ਕਾਂਗਰਸ ਪਾਰਟੀ ਕੇਕ ਕੱਟਣ ਦੇ ਨਾਲ ਟਿਕਟ ਨਹੀਂ ਦਿੰਦੀ ਤੇ ਕਿਸੇ ਨੇ ਉਹਨਾਂ ਦਾ ਇੱਕ ਅਪ੍ਰੈਲ ਨੂੰ ਅਪ੍ਰੈਲ ਫੂਲ ਬਣਾਇਆ ਸੀ, ਤੇ ਇਸ ਕਰਕੇ ਸਾਬਕਾ ਮੁੱਖ ਮੰਤਰੀ ਨੂੰ ਆਪਣੇ ਜੱਦੀ ਹਲਕੇ ਚਮਕੌਰ ਸਾਹਿਬ ਵੱਲ ਧਿਆਨ ਮਾਰਨਾ ਚਾਹੀਦਾ ਹੈਗਾ। ਕਾਂਗਰਸ ਪਾਰਟੀ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਹੈ। ਜਦੋਂ ਟਿਕਟਾਂ ਦੀ ਵੰਡ ਹੁੰਦੀ ਆ ਜਾਂ ਵੰਡ ਸਮੇਂ ਅਜਿਹੇ ਜਿਹੜੇ ਨੇ ਟਿੱਪਣੀਆਂ ਇੱਕ ਦੂਜੇ ਦੇ ਉੱਪਰ ਕਾਂਗਰਸ ਪਾਰਟੀ ਦੇ ਲੀਡਰ ਕਰਦੇ ਰਹਿੰਦੇ ਨੇ। ਤਾਜ਼ਾ ਜਿਹੜੀ ਟਿੱਪਣੀ ਆਈ ਆ, ਮਰਹੂਮ ਐਮਪੀ ਚੌਧਰੀ ਸੰਤੋਖ ਸਿੰਘ ਦੇ ਬੇਟੇ ਦਾ ਸਾਬਕਾ ਮੁੱਖ ਮੰਤਰੀ charanjit singh channi ਤੇ ਤੰਜ ਕੱਸਿਆ ਗਿਆ। ਉਹਨਾਂ ਕਿਹਾ ਕਿ ਸਾਬਕਾ ਮੁੱਖ ਮੰਤਰੀ ਦੇ ਸਮਰਥਕਾਂ ਨੇ ਉਹਨਾਂ ਦਾ ਅਪ੍ਰੈਲ ਫੂਲ ਬਣਾਇਆ ਸੀ, ਕਾਂਗਰਸ ਪਾਰਟੀ ਕਦੇ ਵੀ ਇਸ ਤਰ੍ਹਾਂ ਟਿਕਟ ਨਹੀਂ ਦਿੰਦੀ। ਅਸਲ ਦੇ ਵਿੱਚ ਪੰਜਾਬ ਕਾਂਗਰਸ ਦੇ ਵਿੱਚ ਲਗਾਤਾਰ ਜਿਹੜਾ ਕਲੇਸ਼ ਆ ਉਹ ਜਾਰੀ ਹੈ। ਸਾਬਕਾ ਮੈਂਬਰ ਪਾਰਲੀਮੈਂਟ ਚੌਧਰੀ ਸੰਤੋਖ ਸਿੰਘ ਦੇ ਪੁੱਤਰ ਅਤੇ ਫਿਲੌਰ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਨੇ ਸਾਬਕਾ ਮੁੱਖ ਮੰਤਰੀ charanjit singh channi ਦੇ ਉਹਨਾਂ ਦੇ ਜਨਮ ਦਿਨ ਦੇ ਮੌਕੇ ਜਿਹੜਾ ਕੇਕ ਕੱਟਿਆ ਗਿਆ ਸੀ, ਉਸ ਨੂੰ ਲੈ ਕੇ ਉਹਨਾਂ ਨੇ ਟਿੱਪਣੀ ਕੀਤੀ ਆ। ਉਹਨਾਂ ਨੇ ਕਿਹਾ ਕਿ ਦੋ ਅਪ੍ਰੈਲ ਨੂੰ ਜਨਮ ਦਿਨ ਬਣਾ ਕੇ ਸਾਬਕਾ ਮੁੱਖ ਮੰਤਰੀ charanjit singh channi ਨੇ ਸਭ ਦਾ ਅਪ੍ਰੈਲ ਫੂਲ ਬਣਾਇਆ, ਕਿਉਂਕਿ ਉਹਨਾਂ ਦਾ ਜਨਮ ਦਿਨ ਤਾਂ ਇੱਕ ਮਾਰਚ ਨੂੰ ਹੁੰਦਾ। ਜ਼ਿਕਰਯੋਗ ਹੈ ਕਿ ਵਿਕਰਮਜੀਤ ਵੱਲੋਂ ਵੀ ਜਲੰਧਰ ਸੀਟ ਵਾਸਤੇ ਦਾਅਵੇਦਾਰੀ ਜਤਾਈ ਜਾ ਰਹੀ ਹੈ। ਵਿਕਰਮਜੀਤ ਸਿੰਘ ਚੌਧਰੀ ਨੇ ਇੱਕ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਿਹੜੀ ਉਹਨਾਂ ਦੀ ਇੰਟਰਵਿਊ ਕੀਤੀ ਗਈ, ਉਹਦੇ 'ਚ ਕਿਹਾ ਕਿ ਚੰਨੀ ਬਹੁਤ ਵੱਡੇ ਕਲਾਕਾਰ ਨੇ, ਉਹ ਆਪਣੇ ਭਾਸ਼ਣਾਂ ਵਿੱਚ ਇਹੀ ਕਹਿੰਦੇ ਹੁੰਦੇ ਨੇ ਕਿ ਕੋਈ ਅਜਿਹੀ ਚੀਜ਼ ਨਹੀਂ ਹੈ ਜੋ ਨਹੀਂ ਕਰ ਸਕਦੇ। ਉਹਨਾਂ ਇਹ ਵੀ ਕਿਹਾ ਕਿ ਜੋ ਕੇਕ ਲੈ ਕੇ ਆਏ ਸੀ charanjit singh channi ਨੇ ਉਹਨਾਂ ਦਾ ਹੀ ਅਪ੍ਰੈਲ ਫੂਲ ਬਣਾ ਦਿੱਤਾ। ਕੇਕ ਤੇ ਜਲੰਧਰ ਲਿਖ ਕੇ ਕਾਂਗਰਸ ਵੱਲੋਂ ਜਿਹੜਾ ਜਾਂ ਕੇਕ ਜਿਹੜੇ ਲੈ ਕੇ ਆਏ ਸੀ ਉਹਨਾਂ ਕੋਲੋਂ ਜਿਹੜਾ ਸਾਬਕਾ ਮੁੱਖ ਮੰਤਰੀ ਵੱਲੋਂ ਕੇਕ ਕੱਟਿਆ ਗਿਆ, ਉਹਨਾਂ ਕਿਹਾ ਕਿ ਅਜਿਹੇ ਕਾਰਵਾਈਆਂ ਨਾਲ ਕਾਂਗਰਸ ਪਾਰਟੀ ਕਿਸੇ ਨੂੰ ਟਿਕਟ ਨਹੀਂ ਦਿੰਦੀ। ਉਹਨਾਂ ਕਿਹਾ ਕਿ ਹੁਣ ਅਮਰੀਕਾ ਵਿੱਚ ਚੋਣਾਂ ਹੋਣ ਵਾਲੀਆਂ ਨੇ, ਤੇ ਅਗਰ ਉਸ 'ਤੇ ਚਰਨਜੀਤ ਚੰਨੀ ਇਹ ਲਿਖਦੇ ਨੇ ਕਿ Channi for United State of America ਲਿਖ ਦਿੰਦੇ ਆ, ਤੇ ਕੀ ਚੰਨੀ ਜੀ ਉੱਥੋਂ ਦੇ ਪ੍ਰੈਜ਼ੀਡੈਂਟ ਬਣ ਜਾਣਗੇ? ਇਹ ਜਿਹੜੀ ਟਿੱਪਣੀ ਕੀਤੀ ਗਈ ਹੈ ਅਸਲ ਵਿੱਚ ਟਿਕਟ ਦੀ ਵੰਡ ਨੂੰ ਲੈ ਕੇ, ਕਿਉਂਕਿ ਬਹੁਤ ਸਾਰੇ ਕਾਂਗਰਸ ਪਾਰਟੀ ਦਾ ਧੜਾ ਕਹਿੰਦਾ ਕਿ ਚਰਨਜੀਤ ਚੰਨੀ ਨੂੰ ਇਹ ਜਿਹੜੀ ਲੋਕ ਸਭਾ ਹੋਣੀ ਆ ਉਹਦੇ 'ਚ ਉਹਨਾਂ ਨੂੰ ਜਲੰਧਰ ਤੋਂ ਉਮੀਦਵਾਰ ਬਣਾਉਣਾ ਚਾਹੀਦਾ, ਜਦ ਕਿ ਵਿਕਰਮਜੀਤ ਸਿੰਘ ਚੌਧਰੀ ਕਹਿ ਰਹੇ ਨੇ ਕਿ ਚਰਨਜੀਤ ਚੰਨੀ ਪਹਿਲਾਂ ਹੀ ਚਮਕੌਰ ਸਾਹਿਬ ਤੋਂ ਵੀ ਤੇ ਭਦੌੜ ਤੋਂ ਵੀ ਆਪਣੀ ਜ਼ਮਾਨਤ ਕਰਵਾ ਚੁੱਕੇ ਨੇ ਜ਼ਬਤ, ਹੁਣ ਜਲੰਧਰ ਉਹਨਾਂ ਨੂੰ ਟਰਾਇਲ ਨਹੀਂ ਦੇਣਾ ਚਾਹੀਦਾ। ਮਰਹੂਮ ਸੰਤੋਖ ਸਿੰਘ ਚੌਧਰੀ ਦੀ ਮੌਤ ਤੋਂ ਬਾਅਦ ਉੱਥੇ ਜਿਹੜੀ ਜਿਮਨੀ ਚੋਣ ਹੋਈ ਸੀ, ਉੱਥੇ ਮਰਹੂਮ ਐਮਪੀ ਦੀ ਧਰਮ ਪਤਨੀ ਕਰਮਜੀਤ ਕੌਰ ਚੌਧਰੀ ਨੇ ਚੋਣ ਲੜੀ ਸੀ, ਲੇਕਿਨ ਉਹ aam aadmi party ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਕੋਲੋਂ ਹਾਰ ਗਏ ਸੀ। ਤੇ ਹੁਣ ਸੁਸ਼ੀਲ ਕੁਮਾਰ ਰਿੰਕੂ aam aadmi party ਦੇ ਐਮਪੀ ਬਣਨ ਤੋਂ ਬਾਅਦ ਅੱਜ ਕੱਲ੍ਹ ਉਹ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ ਤੇ ਬੀਜੇਪੀ ਵੱਲੋਂ ਹੁਣ ਜਲੰਧਰ ਤੋਂ ਉਮੀਦਵਾਰ ਨੇ। ਹੁਣ ਇਸ ਚਰਚਾ ਦੇ ਵਿੱਚ ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਇਹ ਮੰਨ ਕੇ ਚੱਲ ਰਿਹਾ ਕਿ ਟਿਕਟ ਉਹਨਾਂ ਦੀ ਹੀ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਹੀ ਦਿੱਤੀ ਜਾਣੀ ਚਾਹੀਦੀ ਹੈ। ਵਿਕਰਮਜੀਤ ਸਿੰਘ ਚੌਧਰੀ ਨੇ ਇਹ ਵੀ ਕਿਹਾ ਕਿ ਚੰਨੀ ਨੂੰ ਤਾਂ ਪਹਿਲਾਂ ਹੀ ਪਾਰਟੀ ਨੇ ਸੀਐਮ ਬਣਾ ਦਿੱਤਾ ਹੈਗਾ, ਸੀਐਮ ਰਹਿੰਦੇ ਉਹ ਭਦੌੜ ਅਤੇ ਚਮਕੌਰ ਸਾਹਿਬ ਵੀ ਪਾਰਟੀ ਦੀ ਇੱਜ਼ਤ ਨਹੀਂ ਬਚਾ ਸਕੇ, ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ ਸੀ। ਹੁਣ ਚੰਨੀ ਜੀ ਦਾ ਫਰਜ਼ ਬਣਦਾ ਕਿ ਭਦੌੜ ਅਤੇ ਚਮਕੌਰ ਸਾਹਿਬ ਜਾ ਕੇ ਪਾਰਟੀ ਦੇ ਹੋਏ ਨੁਕਸਾਨ ਨੂੰ ਪੂਰਾ ਕਰਨ, ਮਨੀਸ਼ ਤਿਵਾੜੀ ਦਾ ਸਾਥ ਦੇਣ ਤੇ ਜਲੰਧਰ 'ਚ ਚੌਧਰੀ ਪਰਿਵਾਰ ਖੜ੍ਹਾ ਹੈ। ਉਹਨਾਂ ਕਿਹਾ ਕਿ ਗਵਾਂਢੀ ਮੁਲਕ ਪਾਕਿਸਤਾਨ ਦੀ ਕਹਾਵਤ ਹੈ ਜਿਸ ਵਿੱਚ ਕਿਹਾ ਜਾ ਕਿਹਾ ਕਿ ਲਾਹੌਰ ਅਤੇ ਪਿਸ਼ੌਰ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਹੁਣ ਪੰਜਾਬੀ ਲਾਹੌਰ ਦੀ ਜਗ੍ਹਾ ਚਮਕੌਰ ਅਤੇ ਪਿਸ਼ੌਰ ਦੀ ਜਗ੍ਹਾ ਭਦੌੜ ਦਾ ਜ਼ਿਕਰ ਕਰਨ ਲੱਗ ਪਏ ਨੇ। ਚਮਕੌਰ ਅਤੇ ਭਦੌੜ ਹਾਰ ਕੇ ਜਲੰਧਰ ਤੋਂ ਟਿਕਟ ਮੰਗਣਾ ਜਸਟੀਫਾਈ ਨਹੀਂ ਹੈ। ਅਸਲ ਦੇ ਵਿੱਚ ਚੌਧਰੀ ਪਰਿਵਾਰ ਸਿਆਸਤ ਦੇ ਵਿੱਚ ਕਾਫੀ ਦਬਾਬੇ 'ਚ ਰਸੂਖ ਰੱਖਦਾ, ਇੱਕ ਕਾਂਗਰਸ ਪਾਰਟੀ ਦੇ ਦਲਿਤ ਟੱਬਰ ਦੇ ਤੌਰ ਤੇ ਜਿਹੜਾ ਵਾ ਉਹ ਚੌਧਰੀ ਪਰਿਵਾਰ ਜਾਣਿਆ ਜਾਂਦਾ। ਚੌਧਰੀ ਸੰਤੋਖ ਸਿੰਘ ਦੇ ਪਿਤਾ ਮਾਸਟਰ ਗੁਰਬੰਤਾ ਸਿੰਘ ਪੰਜਾਬ ਦੇ ਖੇਤੀਬਾੜੀ ਮੰਤਰੀ ਰਹਿ ਚੁੱਕੇ ਨੇ, ਜਦ ਕਿ ਚੌਧਰੀ ਸੰਤੋਖ ਸਿੰਘ ਖੁਦ ਤਿੰਨ ਵਾਰਾਂ ਵਿਧਾਇਕ ਅਤੇ ਫਿਰ ਸੰਸਦ ਮੈਂਬਰ ਰਹਿ ਚੁੱਕੇ ਨੇ। ਪੰਜਾਬ 'ਚ ਉਹ ਮੰਤਰੀ ਵੀ ਰਹਿ ਚੁੱਕੇ ਨੇ। ਚੌਧਰੀ ਸੰਤੋਖ ਸਿੰਘ ਦੇ ਵੱਡੇ ਭਰਾ ਜਗਜੀਤ ਸਿੰਘ ਚੌਧਰੀ ਵੀ ਸੂਬੇ ਵਿੱਚ ਕਈ ਮਹਿਕਮਿਆਂ ਦੇ ਮੰਤਰੀ ਰਹਿ ਚੁੱਕੇ ਨੇ ਅਤੇ ਪੰਜ ਵਾਰ ਉਹ ਵਿਧਾਇਕ ਰਹਿ ਚੁੱਕੇ ਨੇ। ਤੇ ਉਹਨਾਂ ਦੀ ਅਗਲੀ ਪੀੜ੍ਹੀ ਦੇ ਵਿੱਚ ਚੌਧਰੀ ਸੰਤੋਖ ਸਿੰਘ ਦਾ ਲੜਕਾ ਵਿਕਰਮਜੀਤ ਸਿੰਘ ਚੌਧਰੀ ਨੇ, ਜਦ ਕਿ ਚੌਧਰੀ ਜਗਜੀਤ ਸਿੰਘ ਦਾ ਲੜਕਾ ਸੁਰਿੰਦਰ ਸਿੰਘ ਚੌਧਰੀ ਜਿਹੜੇ ਕਰਤਾਰਪੁਰ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੁਣੇ ਗਏ ਸੀ, ਬਾਈ ਦੇ ਵਿੱਚ ਉਹ ਹਾਰ ਗਏ ਸੀ। ਮਾਸਟਰ ਗੁਰਬੱਤਾ ਸਿੰਘ ਦਾ ਪਰਿਵਾਰ ਦੱਸਿਆ ਜਾ ਰਿਹਾ ਕਿ ਹੁਣ ਤੱਕ ਸੋਲਾਂ ਵਾਰ ਪੰਜਾਬ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕਾ। ਖੁਦ ਮਾਸਟਰ ਗੁਰਬੰਤਾ ਸਿੰਘ ਸੱਤ ਵਾਰ ਕਾਂਗਰਸ ਪਾਰਟੀ ਵੱਲੋਂ ਵਿਧਾਇਕ ਰਹਿ ਚੁੱਕੇ ਨੇ। ਵਿਕਰਮਜੀਤ ਸਿੰਘ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਸੋਲ੍ਹਵੀਂ ਵਾਰ ਅਗਰ ਚੌਧਰੀ ਪਰਿਵਾਰ ਜਿਹੜਾ ਵਾ ਉਹ ਪ੍ਰੈਜੈਂਟੇਸ਼ਨ ਲੈ ਕੇ ਗਿਆ ਤਾਂ ਮਤਲਬ ਲੋਕਾਂ ਦਾ ਉਹਨਾਂ ਪਰਿਵਾਰ ਨੂੰ ਸਹਿਯੋਗ ਮਿਲਿਆ, ਸਾਥ ਮਿਲਿਆ।
ਉਹਨਾਂ ਇਹ ਵੀ ਕਿਹਾ ਕਿ ਅਠਾਰਾਂ ਚੋਣਾਂ ਨੇ ਉਹਨਾਂ ਦਾ ਪਰਿਵਾਰ ਜਿੱਤ ਚੁੱਕਿਆ ਤੇ ਅਠਾਰ੍ਹਵੇਂ ਸਾਲ ਵਿੱਚ ਜਿਹੜੇ ਨੇ ਚੰਨੀ ਉਦੋਂ ਕਾਂਗਰਸ ਪਾਰਟੀ ਦੇ ਵਿੱਚ ਆਏ ਵੀ ਨਹੀਂ ਸੀ। ਵਿਕਰਮਜੀਤ ਨੇ ਵੀ ਕਿਹਾ ਕਿ ਵੀਹ ਸੌ ਤੇਈ ਦੀ ਜਿਮਨੀ ਚੋਣ ਵਿੱਚ ਸੁਸ਼ੀਲ ਰਿੰਕੂ ਦੇ ਕਾਂਗਰਸ ਛੱਡਣ ਦੇ ਨਾਲ ਨੁਕਸਾਨ ਹੋਇਆ ਸੀ, ਉਹ ਉਹਨਾਂ ਦੀ ਕੰਪੇਨ ਦਾ ਹਿੱਸਾ ਸਨ। ਉਹਨਾਂ ਕਿਹਾ ਕਿ ਸਾਰੀ ਕਾਂਗਰਸ ਦੀ ਰਣਨੀਤੀ ਤੇ ਐਕਸ਼ਨ ਪਲਾਨ ਦਾ ਪਤਾ ਸੀ, ਸਾਰੇ ਜਾਣਦੇ ਨੇ ਕਿ ਜਿਮਨੀ ਚੋਣ ਕਿਵੇਂ ਜਿੱਤੀ ਗਈ ਹੈ। ਅਜਿਹੇ ਹਾਲਾਤਾਂ ਵਿੱਚ ਕਰਮਜੀਤ ਕੌਰ ਦਾ ਵੀ ਚੰਗਾ ਪ੍ਰਦਰਸ਼ਨ ਲਿਆ ਰਿਹਾ ਸੀ, ਲੇਕਿਨ ਹੁਣ ਕਾਂਗਰਸ ਪਾਰਟੀ ਦੇ ਵਿੱਚ ਟਿਕਟਾਂ ਦੀ ਵੰਡ ਨੂੰ ਲੈ ਕੇ ਬਖੇੜਾ ਪੈ ਚੁੱਕਾ ਹੈਗਾ। ਵਿਕਰਮਜੀਤ ਸਿੰਘ ਚੌਧਰੀ ਚਾਹੁੰਦੇ ਨੇ ਕਿ ਚੌਧਰੀ ਪਰਿਵਾਰ ਨੂੰ ਹੀ ਕਾਂਗਰਸ ਪਾਰਟੀ ਨੂੰ ਜਲੰਧਰ ਤੋਂ ਟਿਕਟ ਦੇਣੀ ਚਾਹੀਦੀ ਹੈ, ਲੇਕਿਨ ਇੱਕ ਧੜਾ ਇਹ ਹੈ ਕਿ charanjit singh channi ਨੂੰ ਜਲੰਧਰ ਤੋਂ ਉਮੀਦਵਾਰ ਬਣਾਉਣਾ ਚਾਹੀਦਾ ਕਿ ਖਾਸ ਕਰਕੇ ਜਿਹੜੇ charanjit singh channi ਨੇ ਉਹਨੂੰ ਦਲਿਤ ਹੀ ਨਹੀਂ, ਸੂਬੇ ਦੇ ਬਾਕੀ ਵਰਗਾਂ ਦੇ ਲੋਕ ਵੀ ਉਹਨਾਂ ਦੀ ਇੱਜ਼ਤ ਕਰਦੇ ਨੇ। ਹੁਣ ਦੇਖਦੇ ਹਾਂ ਕਿ ਜਲੰਧਰ ਤੋਂ charanjit singh channi ਨੂੰ ਟਿਕਟ ਮਿਲਦੀ ਨੇ ਜਾਂ ਫਿਰ ਜਿਹੜੇ ਨੇ vikram singh choudhary ਜਾਂ ਫਿਰ ਉਹਨਾਂ ਦੀ ਮਾਤਾ ਕਰਮਜੀਤ ਕੌਰ ਚੌਧਰੀ ਨੂੰ ਟਿਕਟ ਮਿਲਦੀ ਹੈ। ਲੇਕਿਨ ਜਿਸ ਹਿਸਾਬ ਦੇ ਨਾਲ ਵਿਕਰਮਜੀਤ ਸਿੰਘ ਚੌਧਰੀ ਵੱਲੋਂ ਸਾਬਕਾ ਮੁੱਖ ਮੰਤਰੀ ਦੇ ਟਿੱਪਣੀ ਆ ਰਹੀਆਂ ਨੇ, ਉਹਨਾਂ ਨੂੰ ਲੈ ਕੇ ਹਾਲੇ ਤੱਕ ਸਾਬਕਾ ਮੁੱਖ ਮੰਤਰੀ ਨੇ ਕੋਈ ਜਵਾਬ ਨਹੀਂ ਦਿੱਤਾ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।